ਹਾਸੇ ਠੱਠੇ ਹੋ ਜਾਂਦੇ ਨੇ, ਹਾਸੇ ਠੱਠੇ ਹੋ ਜਾਂਦੇ ਨੇ, ਜਜ਼ਬੇ ਮੱਠੇ ਹੋ ਜਾਂਦੇ ਨੇ। ਉਹ ਰਲਦੇ ਨਹੀਂ ਤਾਂ ਸਾਧ ਨਹੀਂ ਰਲਦੇ ਨਹੀਂ, ਚੋਰ ਤਾਂ ਇਕੱਠੇ ਹੋ ਜਾਂਦੇ। ਅਸੀਂ ਸਾਧ ਹਾਂ, ਅਸੀਂ ਨਹੀਂ ਰਲਦੇ ਐ, ਚੋਰ ਤਾਂ ਆਪਸ ਚ ਇਕੱਠੇ ਹੋ ਜਾਂਦੇ ਨੇ, ਸਾਰੇ ਇਕੱਠੇ ਨੇ। ਚੋਰ ਚੋਰ ਮਸੇਰੇ ਭਾਈ।
ਇਹਨਾਂ ਸ਼ਬਦਾਂ ਨਾਲ ਮੁੱਖ ਮੰਤਰੀ Bhagwant Mann ਨੇ ਵਿਰੋਧੀ ਪਾਰਟੀਆਂ ਤੇ ਹਮਲਾ ਬੋਲਿਆ। ਖਾਸ ਕਰ ਸੀਐਮ ਨੇ ਕਾਂਗਰਸ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਨਿਸ਼ਾਨੇ ਤੇ ਲਿਆ। ਦੋਵਾਂ ਪਾਰਟੀਆਂ ਤੇ ਇੱਕ ਵਾਰ ਫਿਰ ਮਿਲੀ ਭੁਗਤ ਦੇ ਇਲਜ਼ਾਮ ਲਾਏ, ਕਿਹਾ ਕਿ ਹੁਣ ਤੱਕ ਦੋਵਾਂ ਸਿਆਸੀ ਧਿਰਾਂ ਨੇ ਮਿਲ ਕੇ ਪੰਜਾਬ ਤੇ ਰਾਜ ਕੀਤਾ ਹੈ।
ਤੇ ਭਾਈ ਅਸੀਂ ਬਾਰੀਆਂ ਦਿੱਤੀਆਂ ਸੀ ਤੁਹਾਨੂੰ, ਤੇ ਤੁਸੀਂ ਆਪਣੀਆਂ ਬਾਰੀਆਂ 'ਚ ਕਰਦੇ ਕੀ ਰਹੇ? ਪਿਛਲੇ 25 ਸਾਲ ਲਾ ਲਓ, 2022 ਤੱਕ, 1997 ਤੋਂ 2002 ਤੱਕ ਬਾਦਲ, 2002 ਤੋਂ 2007 ਤੱਕ ਕੈਪਟਨ, 2007 ਤੋਂ 2017 ਤੱਕ ਫੇਰ ਬਾਦਲ, 2017 ਤੋਂ 2022 ਤੱਕ ਫੇਰ ਕੈਪਟਨ। ਯਾਨੀ ਕਿ 25 ਸਾਲ ਤਾਂ ਦੋ ਬੰਦਿਆਂ ਦਾ ਰਾਜ ਰਿਹਾ ਯਾਰ, ਪਿਛਲੇ 25 ਸਾਲ। ਜੇ ਚੱਜ ਦੇ ਹੁੰਦੇ ਸਾਨੂੰ ਕੀ ਲੋੜ ਪੈਣੀ ਸੀ ਇੱਥੇ ਆ ਕੇ ਰਾਜਨੀਤੀ ਦੇ ਵਿੱਚ ਤੁਹਾਡੇ ਤੋਂ ਗਾਲਾਂ ਖਾਣ ਦੀ? ਜੇ ਤੁਸੀਂ ਚੱਜ ਦੇ ਨਿਕਲੇ ਹੁੰਦੇ, ਕਲਾਕਾਰ ਸੀ, ਇੱਕ ਇੱਕ ਸ਼ੋਅ ਦਾ 25 ਲੱਖ ਲੈਂਦਾ ਸੀ ਅੱਜ ਤੋਂ 20 ਸਾਲ ਪਹਿਲਾਂ। ਮੈਂ ਪੈਸੇ ਕਮਾਉਣ ਆਇਆ ਇੱਥੇ? ਉਹ ਕੇਜਰੀਵਾਲ ਸਾਹਿਬ ਆਈਆਰਐਸ ਅਫਸਰ ਨੇ, ਇਨਕਮ ਟੈਕਸ ਦੇ ਕਮਿਸ਼ਨਰ ਨੇ, ਉਹਨਾਂ ਦੀ ਘਰ ਵਾਲੀ ਆਈਆਰਐਸ ਅਫਸਰ ਹੈ, ਇਨਕਮ ਟੈਕਸ ਦੀ ਕਮਿਸ਼ਨਰ ਹੈ। ਦੋਨੇ ਮੀਆਂ ਬੀਬੀ ਇਨਕਮ ਟੈਕਸ ਦੇ ਕਮਿਸ਼ਨਰ ਨੇ, ਜਿੰਨੇ ਮਰਜ਼ੀ ਪੈਸੇ ਕਮਾ ਲੈਂਦੇ। ਉਹ ਇਸ ਕੰਮ ਵਾਸਤੇ ਆਏ ਸੀਗੇ, ਚੱਕ ਕੇ ਝੂਠੇ ਕੇਸ 'ਚ ਜੇਲ੍ਹ 'ਚ ਸੁੱਟ ਦੋ ਉਹਨਾਂ ਨੂੰ? ਇਹ ਕਰਨ ਆਏ ਸੀ? ਡਰਦੇ ਨੇ ਬਸ ਸਾਥੋਂ, ਕਿਉਂਕਿ ਅਸੀਂ ਆਮ ਬੰਦੇ ਆ। ਇਹਨਾਂ ਦੀਆਂ ਕੁਰਸੀਆਂ ਨੂੰ ਪੈ ਨਿਕਲੇ, ਇਹਨਾਂ ਦੀਆਂ ਕੁਰਸੀਆਂ ਗਈਆਂ ਤਾਂ ਕਹਿੰਦੇ ਅੰਦਰ ਕਰ ਦਿਓ ਇਹਨਾਂ ਨੂੰ ਬਸ। ਇਹ ਐਂ ਕਿਵੇਂ ਆ ਗਏ? ਆਪਸ 'ਚ ਰਲੇ ਹੋਏ ਨੇ। ਹਾਸੇ ਠੱਠੇ ਹੋ ਜਾਂਦੇ ਨੇ, ਹਾਸੇ ਠੱਠੇ ਹੋ ਜਾਂਦੇ ਨੇ, ਜਜ਼ਬੇ ਮੱਠੇ ਹੋ ਜਾਂਦੇ ਨੇ। ਉਹ ਰਲਦੇ ਨਹੀਂ ਤਾਂ ਸਾਧ ਨਹੀਂ ਰਲਦੇ ਨਹੀਂ, ਚੋਰ ਤਾਂ ਇਕੱਠੇ ਹੋ ਜਾਂਦੇ ਨੇ। ਅਸੀਂ ਸਾਧ ਹਾਂ, ਅਸੀਂ ਨਹੀਂ ਰਲਦੇ ਐ, ਚੋਰ ਤਾਂ ਆਪਸ ਚ ਇਕੱਠੇ ਹੋ ਜਾਂਦੇ ਨੇ, ਸਾਰੇ ਇਕੱਠੇ ਨੇ। ਚੋਰ ਚੋਰ ਮਸੇਰੇ ਭਾਈ, ਇਕੱਠੇ ਹੀ ਨੇ ਸਾਰੇ।